ਅੱਜ ਲੱਗਦਾ ਦਿਹਾੜੀ ਪਊਗੀ ਮੋਟੀ। ਮਨੀਸ਼, ਅੱਜ ਮੋਟਰਸਾਈਕਲ ਚੱਕਣਾ ਵਾ ਤੂੰ। ਖੁੱਲਾ ਹੀ ਆ ਅੱਜ।
ਓ ਯਾਰ, ਮੇਰਾ ਮੋਟਰਸਾਈਕਲ ਕਿੱਥੇ ਗਿਆ ਯਾਰ? ਮੈਂ ਇੱਥੇ ਹੀ ਤਾਂ ਲਾਇਆ ਸੀ, ਲੱਗਦਾ ਚੱਕਿਆ ਗਿਆ ਮੇਰਾ ਮੋਟਰਸਾਈਕਲ। ਹੈਲੋ।
ਹੈਲੋ।
ਓ ਭਾਜੀ ਯਾਰ, ਮੇਰਾ ਇੱਥੇ ਮੋਟਰਸਾਈਕਲ ਚੱਕਿਆ ਗਿਆ, ਜਲਦੀ ਜਲਦੀ ਸਟੇਡੀਅਮ ਪਹੁੰਚੋ।
ਮੋਟਰਸਾਈਕਲ ਚੱਕਿਆ ਗਿਆ?
ਹਾਂਜੀ ਭਾਜੀ।
ਆ ਗਿਆ ਮੈਂ, 5 ਮਿੰਟ ਚ ਆਇਆ ਬਸ।
ਆ ਜਾਓ, ਆ ਜਾਓ, ਜਲਦੀ ਆ ਜਾਓ।
ਪਿਛਲੇ ਦਰਵਾਜ਼ੇ ਕਿੱਧਰੋਂ ਆਉਣਾ?
ਭਾਈ, ਇਧਰੋਂ ਹੀ ਅੰਦਰ ਗਿਆ ਸੀ, ਇਧਰੋਂ ਹੀ ਵਾਪਸ ਆ ਰਿਹਾ ਵਾਂ।
ਚਾਬੀ ਕਿੱਥੇ ਵੇ ਇਹਦੀ?
ਭਾਈ, ਚਾਬੀ ਨਾ, ਉਹ ਮੈਂ ਅੰਦਰ ਰਸ਼ ਸੀ, ਡਿੱਗ ਗਈ ਚਾਬੀ। ਮੈਂ ਚਾਬੀ ਬਣਵਾਣੀ ਚੱਲਿਆ ਇਧਰੋਂ ਜਾ ਕੇ।
ਜਿੱਦਾਂ ਇਹ ਤੂੰ ਗੱਲਾਂ ਕਰਦਾ ਪਿਆ, ਮੈਨੂੰ ਲੱਗਦਾ ਮੋਟਰਸਾਈਕਲ ਚੋਰੀ ਦਾ ਹੈ।
ਭਾਜੀ, ਮੈਂ ਸ਼ਕਲੋਂ ਚੋਰ ਲੱਗਦਾ ਵਾਂ?
ਜੇ ਨਹੀਂ ਚੋਰ ਹੈਗਾ ਤਾਂ ਫਿਰ ਚੱਲ ਮੇਰੇ ਨਾਲ ਫਰੰਟ ਗੇਟ ਤੇ।
ਚਲੋ ਭਾਜੀ, ਫਰੰਟ ਗੇਟ ਤੇ।
ਚੱਲ। ਮੈਨੂੰ ਤਾਂ ਪਹਿਲੇ ਹੀ ਲੱਗਦਾ ਸੀਗਾ ਇਹ ਚੋਰ ਹੈ। ਚੱਲ ਮੇਨ ਗੇਟ ਤੇ ਪਤਾ ਕਰਦੇ ਆ ਕਿਹਦਾ ਮੋਟਰਸਾਈਕਲ ਹੈ।
ਭਾਜੀ, ਮੈਂ ਤਾਂ ਉੱਥੇ ਬਾਈਕ ਲਾਇਆ ਸੀ, ਮੈਨੂੰ ਕੀ ਪਤਾ ਸੀ।